ਨ ਜਾਇ ਤਾ ਜਾਉ, ਚਰਨ ਕਮਲ ਚਿਤ ਬੇਧਿਆ, ਰਾਮਹਿ ਨਾਮ ਸਮਾਉ। ਕਬੀਰ ਜੋ ਹਮ ਜੰਤ ਬਜਾਵਤੇ, ਟੂਟ ਗਈ ਸਭ ਤਾਰ। ਜੰਤ ਵਿਚਾਰਾ ਕਿਆ ਕਰੈ, ਚੱਲੇ ਬਜਾਵਨ ਹਾਰ। ਕਬੀਰ ਮਾਇ ਮੁੰਡੋ ਤਿਹ ਗੁਰੂ ਕੀ, ਜਾ ਤੇ ਭਰਮ ਨ ਜਾਈ। ਆਪ ਜੁਬੇ ਆਪ ਡੁੱਬੇ ਚਹੁ ਵੇਦ ਮਹਿ, ਚੇਲੇ ਦੀਏ ਬਹਾਈ। ਕਬੀਰ ਜੇਤੇ ਪਾਪ ਕੀਏ, ਰਾਖੇ ਤਲੈ ਦੁਰਾਈ। ਪ੍ਰਗਟ ਭਏ ਨਿਦਾਨ ਸਭ, ਜਬ ਪੂਛੇ ਧਰਮ ਰਾਇ।
ਉਚਾਰਨ ਕਰੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬੇਸ਼ੁਮਾਰ ਅਥਾਹ ਅਗਣਤ ਅਤੋਲੈ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਜਿਉ ਬੁਲਾਵਹਿ ਤਿਉ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਵੱਡੇ ਭਾਗਾਂ ਵਾਲੇ ਹੋ, ਗੁਰੂ ਦੀ ਗੋਦ ਵਿੱਚ ਬੈਠ ਕੇ ਆਪਣਾ ਸਮਾਂ ਤੇ ਸਵਾਸਾਂ ਨੂੰ ਸਫਲਾ ਕਰ ਰਹੇ ਹੋ। ਸਭ ਤੋਂ ਪਹਿਲਾਂ ਅੱਜ ਪਰਮ ਪਿਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਦੇ ਜੋਤੀ ਜੋਤ ਪੁਰਬ ਤੇ ਪਰਮ ਪਿਤਾ ਧੰਨ ਗੁਰੂ ਗੋਬਿੰਦ ਹਰਗੋ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਕੋਟ ਕੋਟ ਪ੍ਰਣਾਮ, ਕੋਟ ਕੋਟ ਪ੍ਰਣਾਮ। ਅੱਜ ਦੂਜੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਜੋਤੀ ਜੋਤ ਪੁਰਬ ਹੈ, ਜਿਨ੍ਹਾਂ ਨੇ ਆਪਣੀ ਘਾਲਣਾ ਨਾਲ ਹੁਕਮ ਮੰਨਣ ਦੀ ਜਿਹੜੀ ਪਰਿਭਾਸ਼ਾ ਮਹਾਰਾਜ ਨੇ ਪਹਿਲੀ ਪੌੜੀ ਦਾ ਹੀ, ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਜੇ ਸਭ ਤੋਂ ਪਹਿਲਾਂ ਫਿਰ ਜੇ ਉਹਨੂੰ ਕਮਾਇਆ ਤਾਂ ਫਿਰ ਉਹ ਲਹਿਣੇ ਰੂਪ ਦੇ ਵਿੱਚ ਆ ਕੇ ਕਮਾਇਆ ਤੇ ਫਿਰ ਉਹਦਾ ਰੂਪ ਹੀ ਬਣ ਗਏ। ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੈ ਕਾ ਮਹਿਲ ਪਾਏ ਸੀ, ਉਹ ਖਸਮ ਦਾ ਮਹਿਲ ਪਾਏ, ਉਹ ਮਹਿਲ ਦੇ ਮਾਲਕ ਬਣ ਗਏ। ਤੇ ਮਹਾਰਾਜ ਨੇ ਫਿਰ ਆਪਣੇ ਹੁੰਦਿਆਂ ਫਿਰ ਆਪ ਮੱਥਾ ਟੇਕਤਾ।
ਉਹਨਾਂ ਨੂੰ ਅੱਜ ਜੋਤੀ ਜੋਤ ਪੁਰਬ ਤੇ ਸਾਡੀ ਕੋਟ ਕੋਟ ਪ੍ਰਣਾਮ। ਉਹਨਾਂ ਦੇ ਜੀਵਨ ਦੀ ਵੱਡੀ ਪ੍ਰੇਰਨਾ ਹੁਕਮ ਵਿੱਚ ਆ ਜਾਣਾ, ਤੇ ਹੁਕਮ ਮੰਨ ਕੇ ਜਿਹੜਾ ਮਰਤਬਾ ਉਹਨਾਂ ਨੇ ਪ੍ਰਾਪਤ ਕੀਤਾ ਉਹ ਫਿਰ ਸਾਡੇ ਸਾਰਿਆਂ ਦੇ ਸਾਹਮਣੇ। ਲਹਿਣੇ ਦੀ ਫਿਰਾਈਐ ਨਾਨਕਾ ਦੋਹੀ ਖੱਟੀਐ, ਜੋਤ ਓਹਾ ਜੁਗਤ ਸਾਏ, ਸਹਿ ਕਾਇਆ ਫੇਰ ਪਲਟੀਐ, ਝੱਲੇ ਝੁੱਲੇ ਸੋ ਸੁੱਤ ਨਿਰੰਜਣੀ, ਮਲ ਤਖਤ ਬੈਠਾ ਗੁਰ ਹੱਟੀਐ। ਉਹ ਫਿਰ ਉਹ ਨਿਰੰਜਣੀ ਛਤਰ ਝੁੱਲਿਆ ਤੇ ਦੀਨ ਦੁਨੀਆ ਦਾ ਮਾਲਕ ਬਣੇ। ਕਿੱਥੋਂ ਬਣੇ? ਹੁਕਮ ਵਿੱਚ, ਹੁਕਮ ਦੇ ਵਿੱਚ ਚੱਲ ਕੇ ਉਹ ਮਰਤਬਾ ਹਾਸਲ ਕੀਤਾ। ਕੱਲ੍ਹ ਨੂੰ ਇੱਕ ਵਿਸਾਖ ਹੈ ਤੇ ਸਾਡਾ ਸਾਰਿਆਂ ਦਾ ਜਨਮ ਦਿਹਾੜਾ ਹੈ ਖਾਲਸੇ ਦਾ, ਖਾਲਸਾ ਸਾਜਨਾ ਦਿਵਸ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਜਿਸ ਦਾ ਜਨਮ ਹੁੰਦਾ ਉਹ ਮਰ ਜਾਂਦਾ ਹੈ। ਅਸੀਂ ਮੈਂ ਪੜ੍ਹਦੇ ਨਾ, ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ। ਜਿਹੜੀ ਚੀਜ਼ ਪ੍ਰਗਟ ਹੁੰਦੀ ਹੈ, ਖਾਲਸਾ ਪਰਮਾਤਮਾ ਨੇ ਪ੍ਰਗਟ ਕੀਤਾ ਹੈ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ, ਪਰਮਾਤਮਾ ਦੀ ਮੌਜ ਦੇ ਵਿੱਚੋਂ ਜਿਹੜੀ ਉਪਾਧੀ ਗੁਰੂ ਅੰਗਦ ਦੇਵ ਮਹਾਰਾਜ ਨੇ ਘਾਲਣਾ ਘਾਲ ਕੇ ਘਾਲਣਾ ਘਾਲ ਕੇ ਉਹ ਹੁਕਮ ਮੰਨ ਕੇ ਗੁਰੂ ਦੇ ਵਿੱਚ ਹੀ ਸਮਾ ਗਏ। ਉਹ ਜਿਹੜੇ ਇੱਕ ਰੂਪ ਦੇਣ ਵਾਸਤੇ ਦੋ ਸੌ ਤੀਹ ਸਾਲ ਦਾ ਲੰਮਾ ਸਮਾਂ ਦਸ ਜੋਤਾਂ ਵਿੱਚ ਦਸ ਸਰੀਰਾਂ ਵਿੱਚ ਵਿਚਰਦਿਆਂ ਗੁਰੂ ਮਹਾਰਾਜ ਨੂੰ ਦੋ ਸੌ ਤੀਹ ਸਾਲ ਲੱਗੇ। ਉਹ ਸੰਪੂਰਨ ਮਨੁੱਖ ਬਣਾਉਣਾ ਸੀ ਜਿਹੜਾ ਪਹਿਲੇ ਜਾਮੇ 'ਚ ਗੁਰੂ ਨਾਨਕ ਦੇਵ ਮਹਾਰਾਜ ਤੋਂ ਲਹਿਣੇ ਦੇ ਰੂਪ ਦੇ ਵਿੱਚ ਆ ਕੇ ਉਹਦਾ ਸਰੂਪ ਬਣ ਗਿਆ। ਦੋ ਸੌ ਤੀਹ ਸਾਲ ਦਾ ਲੰਮਾ ਸਮਾਂ ਲਾ ਕੇ ਫਿਰ ਜਿਹੜਾ ਮਨੁੱਖ ਤਿਆਰ ਕਰਨਾ ਸੀਗਾ, ਜਿਹੜਾ ਸਰੂਪ ਦੇਣਾ ਸੀਗਾ, ਉਹ ਖਾਲਸੇ ਦਾ ਰੂਪ ਦਿੱਤਾ। ਫਿਰ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸਾ ਪੰਥ ਦੀ ਸਾਜਣਾ ਕੀਤੀ। ਤੇ ਜਿਹਨੂੰ ਦੂਜੇ ਭਾਈ ਗੁਰਦਾਸ ਜੀ ਕਹਿੰਦੇ ਨੇ, ਹਰ ਸੱਚੇ ਤਖਤ ਰਚਾਇਆ ਸਤ ਸੰਗਤ ਮੇਲਾ, ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾ ਖੇਲਾ, ਗੁਰ ਸਿਮਰ ਮਨਾਈ ਕਾਲ ਕਾ ਖੰਡੇ ਕੀ ਬੇਲਾ, ਪੀਓ ਪਾਹੁਲ ਖੰਡ ਧਾਰ ਹੋਏ ਜਨਮ ਸੁਹੇਲਾ, ਗੁਰ ਸੰਗਤ ਕੀਨੀ ਖਾਲਸਾ ਮਨ ਮੁਖੀ ਦੁਹੇਲਾ। ਗੁਰੂ ਦੀ ਸੰਗਤ ਨੂੰ ਕੀ ਬਣਾਤਾ? ਖਾਲਸਾ ਬਣਾਤਾ। ਗੁਰ ਸੰਗਤ ਕੀਨੀ ਖਾਲਸਾ ਮਨ ਮੁਖੀ ਦੁਹੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਉਹ ਜਿਹੜੀ ਪਹਿਲੇ ਜਾਮੇ 'ਚ ਅੰਗਦ ਦੇ ਪਰਕਰਮਾ ਕਰਕੇ ਮੱਥਾ ਟੇਕਿਆ ਸੀ, ਦਸਵੇਂ ਜਾਮੇ ਦੇ ਵਿੱਚ ਉਹ ਫਿਰ ਇੱਕ ਸਰੂਪ ਦੇਤਾ ਕਿੱਦਾਂ ਦਾ ਮੇਰਾ ਖਾਲਸਾ ਚਾਹੀਦਾ। ਤੇ ਪੰਜ ਪਿਆਰਿਆਂ ਦੀ ਸਾਜਣਾ ਕਰਕੇ ਫਿਰ ਆਪ ਅੰਮ੍ਰਿਤ ਦੀ ਦਾਤ ਮੰਗੀ, ਗੁਰ ਚੇਲੇ ਦੀ ਪਰਪਾਟੀ ਤੋਰੀ। ਤੇ ਮਹਾਰਾਜ ਨੇ ਕਿਹਾ ਕਿ ਪੂਜਾ ਅਕਾਲ ਕੀ, ਪਰਚਾ ਸ਼ਬਦ ਦਾ, ਦੀਦਾਰ ਖਾਲਸੇ ਦਾ। ਤੇ ਮਾਨ ਕਿਹੜਾ ਦਿੱਤਾ? ਤੇ ਗੁਰੂ ਮਹਾਰਾਜ ਕਹਿੰਦੇ ਨੇ ਕਿ ਮੇਰਾ ਸਾਰਾ ਕੁਛ ਹੀ ਇਹਦੇ ਕਰਕੇ ਹੈ, ਇਨਹੀ ਹੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਸੋ ਗਰੀਬ। ਮੈਂ ਬਲਿਹਾਰੇ ਜਾਨਾ ਮੇਰੇ ਪਿਤਾ ਤੋਂ, ਉਹ ਦੱਬਿਆਂ ਕੁਚਲਿਆਂ ਲਤਾੜਿਆਂ ਨੂੰ ਸਰਦਾਰ ਬਣਾ ਕੇ ਕਿਹਾ ਕਿ ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਸੋ ਗਰੀਬ ਕਰੋਰ ਪਰੇ। ਆਪਣੇ ਆਪ ਨੂੰ ਕਹਿੰਦੇ ਮੇਰੇ ਵਰਗੇ ਗਰੀਬ ਤੱਕ ਹੈ ਰੱਬ ਹੈ, ਪ੍ਰਮਾਤਮਾ ਦਾ ਸਾਖਸ਼ਾਤ ਰੂਪ ਗੁਰੂ ਗੋਬਿੰਦ ਸਿੰਘ ਮਹਾਰਾਜ। ਤੇ ਕਿੰਨਾ ਮਾਣ ਆਪਣੇ, ਹਰ ਮਨੁੱਖ ਆਪਣੇ ਪੁੱਤਰ ਨੂੰ ਮਾਣ ਦਿੰਦਾ, ਉਹ ਨਖਿੱਧ ਨੂੰ ਵੀ ਮਾਣ ਦਿੰਦਾ ਹੈਗਾ। ਕਿਉਂ? ਪਿਆਰ ਹੁੰਦਾ ਹੈਗਾ, ਮੋਹ ਹੁੰਦਾ ਹੈ। ਸਾਡਾ ਦੁਨਿਆਵੀ ਹੈ, ਮੋਹ ਹੈ, ਤੇ ਪਰ ਗੁਰੂ ਦਾ ਪਿਆਰ ਹੈ। ਇਸੇ ਕਰਕੇ ਪਿਆਰ ਕਰਕੇ ਤਾਂ ਆਪਦੇ ਚਾਰ ਜਿਹੜੇ ਬਿੰਦੀ ਪੁੱਤਰ ਸੀ ਸਾਡੇ ਤੋਂ ਬਾਹਰ ਤੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸਾ ਸਾਜ ਕੇ ਤੇ ਅੰਮ੍ਰਿਤ ਫਿਰ ਮਿਲਿਆ ਕਿਹਨਾਂ ਨੂੰ? ਜਿਨ੍ਹਾਂ ਨੇ ਆਪਣਾ ਸਿਰ ਭੇਟ ਕੀਤਾ। ਅੱਜ ਵੀ ਇਸ ਜਦੋਂ ਅਸੀਂ ਅੰਮ੍ਰਿਤਪਾਨ ਕਰਦੇ ਹਾਂ, ਕੌਣ ਅੰਮ੍ਰਿਤਪਾਨ ਕਰਦਾ? ਜਿਹੜੇ ਅੰਮ੍ਰਿਤ ਦੇ ਅਭਿਲਾਖੀ ਹੋਣ। ਆਪਾਂ ਕਹਿੰਦੇ ਅੰਮ੍ਰਿਤ ਅਭਿਲਾਖੀ, ਜਿਹਨੂੰ ਅੰਮ੍ਰਿਤ ਛਕਣ ਦੀ ਇੱਛਾ ਚਾਹੀਨਾ, ਭੁੱਖ ਲੱਗੀ ਹੈ। ਫਿਰ ਉਹ ਪੰਜਾਂ ਦਾ ਸਰੂਪ ਸਾਜਿਆ ਜਿਹੜਾ ਗੁਰੂ ਨਾਨਕ ਮਹਾਰਾਜ ਨੇ ਇੱਕ ਬਣਾਇਆ ਸੀ, ਮੇਰਾ ਸਿੱਖ ਕਿੱਦਾਂ ਦਾ ਹੋਵੇ। ਉਹ ਸਾਨੂੰ ਸਰੂਪ ਦਿੱਤਾ, ਪੰਜ ਬਾਣੀਆਂ ਦਿੱਤੀਆਂ, ਪੰਜ ਕਕਾਰ ਦਿੱਤੇ, ਸਾਡੀ ਡਰੈਸ ਦਿੱਤੀ ਤੇ ਨਾਲ ਰਹਿਤਾਂ ਤੇ ਕੁਰਹਿਤਾਂ ਦਿੱਤੀਆਂ। ਅੰਮ੍ਰਿਤ ਪੀਆ ਸਤਿਗੁਰ ਦੀਆ, ਅਵਰ ਨ ਜਾਣਾ ਦੂਆ ਤੀਆ। ਸਤਿਗੁਰ ਪੀਤਾ ਕਿੱਥੋਂ ਮਿਲਦਾ ਅੰਮ੍ਰਿਤ? ਗੁਰੂ ਤੋਂ ਮਿਲਦਾ। ਸਤ ਅੰਮ੍ਰਿਤ ਪੀਆ ਸਤਿਗੁਰ ਦੀਆ, ਅਵਰ ਨ ਜਾਣਾ ਦੂਆ ਤੀਆ, ਏਕੋ ਏਕ ਸੋ ਅਪਰ ਪਰੰਪਰ, ਪਰਖ ਖਜ਼ਾਨੇ ਪਾਏਦਾ। ਧੰਨ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਨੇ ਮੈਂ ਅੰਮ੍ਰਿਤ ਪੀਤਾ ਹੈ, ਕਿੱਥੋਂ? ਮੈਨੂੰ ਮੇਰੇ ਗੁਰੂ ਨੇ ਦਿੱਤਾ ਹੈਗਾ। ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ, ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ। ਇਹ ਅੰਮ੍ਰਿਤ ਨੂੰ ਦੇਵੀ ਦੇਵਤੇ ਖੋਜਦੇ ਨੇ, ਪਰ ਮੈਨੂੰ ਮੇਰੇ ਗੁਰੂ ਤੋਂ ਮਿਲ ਗਿਆ। ਸੁਰ ਨਰ ਮੁਨ, ਰੋਜ਼ ਆਪਾਂ ਆਨੰਦ ਸਾਹਿਬ 'ਚ ਪੜ੍ਹਦੇ ਹਾਂ, ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਕਿਵੇਂ ਮਿਲਿਆ? ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ। ਗੁਰੂ ਜਦੋਂ ਤਰੁੱਠਿਆ, ਕਿਰਪਾ ਕੀਤੀ, ਸੱਚਾ ਮਨ ਵਸਾਇਆ।
ਇਹ ਗੁਰੂ ਦੀ ਰਹਿਮਤ ਹੋਈ। ਗੁਰੂ ਨੇ ਬਖਸ਼ਿਸ਼ ਕਰਕੇ ਖਾਲਸਾ ਸਾਜ ਕੇ ਤੇ ਉਹ ਵਡਿਆਈਆਂ ਦਿੱਤੀਆਂ, ਉਹ ਵਡਿਆਈਆਂ ਦਿੱਤੀਆਂ, ਉਹਨਾਂ ਨੂੰ ਦਿੱਤੀਆਂ। ਇਸ ਖਿੱਤੇ ਦੇ ਵਿੱਚ ਸੱਤ ਸੌ ਸਾਲ ਦੀ ਗੁਲਾਮੀ ਦੀਆਂ ਜੰਜੀਰਾਂ ਨੂੰ ਤੋੜਿਆ। ਸੱਤ ਸੌ ਸਾਲ ਦੀ ਗੁਲਾਮੀ, ਇੱਥੇ ਕੋਈ ਪੱਗ ਨਹੀਂ ਸੀ ਬੰਨ੍ਹ ਸਕਦਾ, ਕੋਈ ਢੋਲ ਨਹੀਂ ਸੀ ਵਜਾ ਸਕਦਾ, ਘੋੜੇ ਤੇ ਨਹੀਂ ਸੀ ਚੜ੍ਹ ਸਕਦਾ, ਸ਼ਸਤਰ ਨਹੀਂ ਸੀ ਰੱਖ ਸਕਦਾ। ਗੁਰੂ ਸਾਹਿਬ ਨੇ ਕਿਹਾ ਮੇਰਾ ਸਿੱਖ ਢੋਲ ਨਹੀਂ ਨਗਾਰਾ ਵਜਾਊਗਾ, ਮੇਰਾ ਸਿੱਖ ਘੋੜਿਆਂ ਤੇ ਚੜ੍ਹੂਗਾ, ਬਾਜ ਰੱਖੂਗਾ, ਕਲੰਗੀ ਲਾਊਗਾ। ਇਹ ਸਾਰੇ ਇਹ ਦੁਨਿਆਵੀ ਹਕੂਮਤ ਨੂੰ ਚੈਲੰਜ ਸੀ। ਕਲੰਗੀ ਲਾਉਣੀ, ਘੋੜੇ, ਸ਼ਸਤਰ, ਬਾਜ ਰੱਖਣਾ, ਇਹ ਸ਼ਾਹੀ ਪ੍ਰਤੀਕ ਹੈ, ਬਾਦਸ਼ਾਹਤ ਦਾ ਪ੍ਰਤੀਕ ਹੈ। ਇਹ ਸਾਡੀ ਝੋਲੀ 'ਚ ਮਹਾਰਾਜ ਨੇ ਪਾਇਆ ਤੇ ਕਿਹਾ ਕਿ ਇਨ ਗਰੀਬ ਸਿੱਖਨ ਕੋ ਦਊਂ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ। ਜਿਨ੍ਹਾਂ ਨੂੰ ਲੋਕ ਨੀਚ ਕਹਿੰਦੇ ਸੀ, ਜਿਨ੍ਹਾਂ ਨੂੰ ਖੂਹਾਂ ਤੇ ਚੜ੍ਹਨ ਦਾ ਵੀ ਅਧਿਕਾਰ ਨਹੀਂ ਸੀ, ਜਿਨ੍ਹਾਂ ਦਾ ਪਰਛਾਵੇਂ ਤੱਕ ਕਰਕੇ ਪਿੱਟੇ ਜਾਂਦੇ ਸੀ। ਇਨ ਗਰੀਬ ਸਿੱਖਨ ਕੋ ਦਊਂ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ, ਜਿਨ ਕੀ ਜਾਤ ਗੋਤ ਕੁਲ ਮਾਹੀ, ਸਰਦਾਰੀ ਨਾ ਭਈ ਕਦਾਹੀ, ਇਨਹੀ ਕੋ ਸਰਦਾਰ ਬਣਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਇਹ ਇਹ ਜਿਨ੍ਹਾਂ ਨੂੰ ਤੁਸੀਂ ਦੱਬੇ ਕੁਚਲੇ ਕਹਿੰਦੇ ਹੋਗੇ, ਨੀਚ ਕਹਿੰਦੇ ਹੋਗੇ, ਇਹਨਾਂ ਨੂੰ ਸਰਦਾਰ ਬਣਾਊਂ। ਤੇ ਸਾਨੂੰ ਸਰਦਾਰੀਆਂ ਦਿੱਤੀਆਂ। ਅੱਜ ਲੋੜ ਹੈ ਖਾਲਸਾ ਸਾਜਨਾ ਦਿਵਸ ਤੇ ਸਾਡੀਆਂ ਸਰਦਾਰੀਆਂ ਸਾਂਭੀਏ, ਸਿੱਖੀ ਸਰੂਪ ਵਿੱਚ ਆਓ। ਜੇ ਆਨੰਦ ਲੈਣਾ ਸਿੱਖ ਬਣ ਜਾਓ। ਜਿਹੜਾ ਸਿੱਖ ਬਣੂਗਾ, ਸਿੱਖ ਨਾ ਦੁਖੀ ਹੁੰਦਾ, ਸਿੱਖ ਨਾ ਮੰਗਤਾ ਰਹਿੰਦਾ ਹੈਗਾ। ਸਿੱਖ ਕੀ ਹੈ? ਪਾਤਸ਼ਾਹ ਹੈਗਾ। ਇੱਕ ਹੈ ਬਾਦਸ਼ਾਹ, ਸਿੱਖ ਪਾਤਸ਼ਾਹ ਹੈ। ਪਰਮਾਤਮਾ ਨਾਲ ਜੁੜ ਕੇ ਪਤ ਦਾ ਸ਼ਾਹ ਬਣ ਜਾਂਦਾ ਹੈ। ਸਿੱਖ ਕਦੇ ਨਹੀਂ, ਜਿਹੜਾ ਮੰਗਦਾ ਉਹ ਸਿੱਖ ਵੀ ਨਹੀਂ ਹੈ, ਜਿਹੜਾ ਵਿਹਲਾ ਹੈ ਉਹ ਵੀ ਸਿੱਖ ਨਹੀਂ ਹੈ। ਸਿੱਖ ਨੂੰ ਕਿਰਤੀ ਬਣਾਇਆ ਮੇਰੇ ਪਿਤਾ ਨੇ ਆਪ, ਪਹਿਲੇ ਪਿਤਾ ਜਗਤ ਗੁਰੂ ਨੇ ਸੱਤਰ ਸਾਲ ਦੀ ਉਮਰ ਤੱਕ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਹਲ ਚਲਾ ਕੇ ਉਪਦੇਸ਼ ਦਿੱਤਾ, ਸਿੱਖਾ ਤੂੰ ਕਿਰਤ ਕਰਨੀ ਹੈ, ਕਿਰਤ ਨਹੀਂ ਛੱਡਣੀ, ਤੇ ਕਿਰਤ ਦੇ ਨਾਲ ਉਹ ਪਰਮਾਤਮਾ ਨੂੰ ਯਾਦ ਰੱਖਣਾ ਹੈਗਾ। ਮਹਾਰਾਜ ਨੇ ਉਹਨਾਂ ਦੱਬਿਆਂ ਕੁਚਲਿਆਂ ਨੂੰ ਸਰਦਾਰੀਆਂ ਦਿੱਤੀਆਂ ਤੇ ਜੀਵਨ ਜਿਉਣ ਦਾ ਢੰਗ ਦੱਸਿਆ ਤੇ ਫਿਰ ਮਾਨ ਕਿੰਨਾ ਦਿੱਤਾ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ, ਖਾਲਸਾ ਮੇਰੋ ਸੱਜਣ ਸੂਰਾ, ਖਾਲਸਾ ਮੇਰੋ ਸਤਿਗੁਰ ਪੂਰਾ। ਖਾਲਸਾ ਮੇਰੋ, ਇਹ ਬੜੇ ਵਿਚਾਰ ਨੇ। ਖਾਲਸਾ ਮੇਰੋ ਸਤਿਗੁਰ, ਮੇਰਾ ਪੂਰਾ ਸਤਿਗੁਰੂ ਹੈ ਖਾਲਸਾ। ਕਿੰਨਾ ਪਿਆਰ ਮਹਾਰਾਜ ਨੇ ਛਾਤੀ ਨਾਲ ਲਾ ਕੇ ਉਹਨਾਂ ਲੋਕਾਂ ਨੂੰ। ਤਾਂ ਹੀ ਤਾਂ ਫਿਰ ਭਗਤ ਰਵਿਦਾਸ ਜੀ ਕਹਿੰਦੇ ਨੇ ਨਾ, ਬੜੇ ਪਿਆਰੇ ਸ਼ਬਦ ਹੈ, ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਵਾਜ ਗਸਈਆਂ ਮੇਰਾ ਮਾਥੈ ਛਤਰ ਧਰੈ। ਐ ਮੇਰੇ ਵਾਹਿਗੁਰੂ, ਐ ਮੇਰੇ ਗੁਰੂ, ਤੇਰੇ ਬਿਨਾਂ ਇਹ ਕਲਾ ਕੌਣ ਕਰ ਸਕਦਾ? ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਵਾਜ, ਤੂੰ ਗਰੀਬਾਂ ਨੂੰ ਨਵਾਜਣ ਵਾਲਾ ਹੈ, ਗਰੀਬ ਨਵਾਜ ਗੁਸਈਆਂ ਮੇਰਾ ਮਾਥੈ ਛਤਰ ਧਰੈ। ਅੱਜ ਹਰ ਸਿੱਖ ਦੇ ਸਿਰ ਤੇ ਕੇਸ ਦਸਤਾਰ ਇਹ ਛਤਰ ਝੁੱਲਦਾ ਹੈਗਾ। ਇਹ ਸਾਡੀ ਬਦਕਿਸਮਤੀ ਹੈ, ਅਸੀਂ ਖੁਦ ਨਾਈ ਕੋਲੇ ਜਾ ਕੇ ਇਹ ਛਤਰ ਨੂੰ, ਤਖਤ ਨੂੰ ਨਾਲੀ ਸਿੜਤਾ। ਕਿਉਂ? ਭੁੱਲ ਗਏ। ਭੁਲਾਵੜੇ ਭੁੱਲੀ ਭੁੱਲ ਭੁੱਲ ਪਛੋਤਾਣੀ। ਰਵਿਦਾਸ ਜੀ, ਭਗਤ ਰਵਿਦਾਸ ਜੀ ਕਹਿੰਦੇ ਨੇ, ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਵਾਜ ਗਸਈਆਂ ਮੇਰਾ ਮਾਥੈ ਛਤਰ ਧਰੈ। ਜਾ ਕੀ ਛੋਤ ਜਗਤ ਕੋ ਲਾਗੈ ਤਾਂ ਪਰ ਤੂੰ ਹੀ ਟਰੈ, ਨੀਚੈ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ। ਉਹ ਮੇਰਾ ਵਾਹਿਗੁਰੂ, ਉਹ ਮੇਰਾ ਗੁਰੂ, ਉਹ ਨੀਚਾਂ ਨੂੰ ਊਚ ਕਰਨ ਦੀ ਸਮਰੱਥਾ ਰੱਖਦਾ, ਉਹ ਕਿਸੇ ਦੇ ਭੈ ਵਿੱਚ ਵੀ ਨਹੀਂ ਰਹਿੰਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣਾ ਖਾਲਸਾ ਸਾਜ ਕੇ ਤੇ ਆਪਣਾ ਸਾਰਾ ਕੁਛ ਖਾਲਸੇ ਤੋਂ ਵਾਰ ਵੀ ਦਿੱਤਾ ਤੇ ਨਾਲ ਹਦਾਇਤ ਵੀ ਕੀਤੀ, ਜਬ ਲਗ ਖਾਲਸਾ ਰਹੈ ਨਿਆਰਾ ਤਬ ਲਗ ਤੇਜ ਦਿਓ ਮੈਂ ਸਾਰਾ। ਜਿੰਨਾ ਚਿਰ ਇਹ ਆਪਣਾ ਨਿਆਰਾਪਣ ਰੱਖੂਗਾ, ਗੁਰੂ ਦੇ ਸਿਧਾਂਤ ਤੇ ਚੱਲੂਗਾ, ਮੈਂ ਆਪਣਾ ਪ੍ਰਤਾਪ, ਮੇਰਾ ਪ੍ਰਤਾਪ ਇਹਦੇ ਵਿੱਚ ਵਰਤੂਗਾ। ਜਬ ਲਗ ਖਾਲਸਾ ਰਹੈ ਨਿਆਰਾ ਤਬ ਲਗ ਤੇਜ ਦਿਓ ਮੈਂ ਸਾਰਾ, ਜਬ ਇਹ ਗਹੈ ਵਿਪਰਨ ਕੀ ਰੀਤ ਮੈਂ ਨਾ ਕਰੂੰ ਇਨ ਕੀ। ਜਿੱਦੇ ਇਹਨੇ ਵਿਪਰਨ ਦੀ ਰੀਤ ਕਰੀ, ਵਿਪਰਨ ਕਹੀਏ ਬ੍ਰਾਹਮਣ, ਬ੍ਰਾਹਮਣਾਂ ਦੇ ਕਰਮ ਕਾਂਡਾਂ 'ਚ ਪਊਗਾ, ਗੁਰਮਤਿ ਨੂੰ ਛੱਡੂਗਾ, ਮੈਂ ਪ੍ਰਤੀਤ ਨਹੀਂ ਕਰਨੀ। ਅੱਜ ਬਹੁਤੇ ਕਰਕੇ ਸਾਡੀ ਗੁਰੂ ਤੋਂ ਪ੍ਰਤੀਤ ਖੋ ਗਈ, ਸਿੱਖ ਕਰਮ ਕਾਂਡਾਂ 'ਚ ਪਿਆ, ਗੁਰੂ ਦੇ ਸ਼ਬਦ ਨੂੰ ਟੁੱਟ ਕੇ ਵਹਿਮਾਂ ਭਰਮਾਂ 'ਚ, ਪਖੰਡਾਂ 'ਚ ਸਾਰੇ ਕੁਕਰਮ ਸਿੱਖ ਕਰਦਾ ਹੈਗਾ ਤੇ ਸਿੱਖ ਕੁਕਰਮ ਕਰਕੇ ਮਾਣ ਮਹਿਸੂਸ ਕਰਦਾ ਹੈ। ਜਿਹੜੇ ਕੰਮਾਂ ਤੋਂ ਵਰਜਿਆ ਗੁਰੂ ਨੇ, ਨਸ਼ਾ ਨਹੀਂ ਕਰਨਾ, ਕੰਜਰੀਆਂ ਨਹੀਂ ਨਚਾਉਣੀਆਂ, ਸਾਰਾ ਕੁਝ ਕਰਦੇ ਆ ਤੇ ਫਿਰ ਸਾਰਾ ਕੁਝ ਕਰਕੇ ਲੋਕਾਂ ਨੂੰ ਮਾਣ ਨਾਲ ਦੱਸਦੇ ਆ। ਕੁੜੀ ਦਾ ਵਿਆਹ ਕੀਤਾ, ਫਿਰ ਸ਼ਰਾਬ ਵਧੀਆ ਸੀ। ਮਹਾਰਾਜ ਨੇ ਕਿਹਾ ਤਾਂ ਜਿਤ ਪੀਤੈ ਮਤ ਦੂਰ ਹੋਏ ਬਰਲ ਪਵੈ ਵਿੱਚ ਆਏ, ਤੇ ਅਸੀਂ ਆਪ ਖੁਦ ਅੰਮ੍ਰਿਤਧਾਰੀ ਵਿਆਹ ਸ਼ਰਾਬ ਪਿਆਉਂਦੇ ਹਾਂ ਤੇ ਦੇਵੀਆਂ ਵਰਗੀਆਂ ਮੇਰੀਆਂ ਭੈਣਾਂ ਨੂੰ ਸਟੇਜ ਤੇ ਅਰਧ ਨਗਨ ਕਰਕੇ ਨਚਾਉਂਦੇ ਹਾਂ, ਤੇ ਫਿਰ ਖੁਆਰ ਤਾਂ ਹੋਣਾ ਹੀ ਹੋਣਾ। ਮਹਾਰਾਜ ਕਹਿੰਦੇ ਜਾਵੇ ਗਹੈ ਵਿਪਰਨ ਕੀ ਰੀਤ ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਮਹਾਰਾਜ ਕਹਿੰਦੇ ਮੈਂ ਫਿਰ ਪ੍ਰਤੀਤ ਨਹੀਂ ਕਰਨੀ ਇਹਦੀ। ਭਾਈ ਨੰਦ ਲਾਲ ਜੀ ਕਹਿੰਦੇ ਨੇ, ਗੁਰਸਿੱਖ ਰਹਿਤ ਸੁਣੋ ਮੇਰੇ ਮੀਤ, ਸਿੱਖ ਨੇ ਰਹਿ ਗੁਰਸਿੱਖ ਰਹਿਤ ਸੁਣੋ ਮੇਰੇ ਮੀਤ, ਉੱਠ ਪ੍ਰਭਾਤ ਕਰੇ ਹਿਤ ਚੀਤ। ਗੁਰਸਿੱਖ ਕੌਣ ਹੈ? ਗੁਰਸਿੱਖ ਰਹਿਤ ਸੁਣੋ ਮੇਰੇ ਮੀਤ, ਐ ਮੇਰੇ ਮਿੱਤਰੋ ਗੁਰੂ ਦੀ ਰਹਿਤ ਸੁਣੋ।
ਗੁਰਸਿੱਖ ਰਹਿਤ ਸੁਣੋ ਮੇਰੇ ਮੀਤ, ਉੱਠ ਪ੍ਰਭਾਤ ਕਰੇ ਹਿਤ ਚੀਤ। ਅੰਮ੍ਰਿਤ ਵੇਲੇ ਉੱਠ ਗੁਰੂ ਗੁਰੂ ਜਪ, ਵਾਹਿਗੁਰੂ ਵਾਹਿਗੁਰੂ, ਪਰਮਾਤਮਾ ਨਾਲ ਪਿਆਰ ਕਰੇ। ਵਾਹਿਗੁਰੂ ਪੁਨ ਮੰਤਰ ਜਾਪ, ਵਾਹਿਗੁਰੂ ਦਾ ਮੰਤਰ ਜਪੇ, ਕਰ ਇਸ਼ਨਾਨ ਪੜ੍ਹੇ ਜਪ ਜਾਪ। ਅੰਮ੍ਰਿਤ ਵੇਲੇ ਉੱਠੇ, ਵਾਹਿਗੁਰੂ ਵਾਹਿਗੁਰੂ ਕਰੇ, ਇਸ਼ਨਾਨ ਕਰੇ ਤੇ ਪੰਜਾਂ ਬਾਣੀਆਂ ਦਾ ਪਾਠ ਕਰੇ। ਰਹਿਤ ਬਿਨਾ ਨੈ ਸਿੱਖ ਕਹਾਵੈ, ਰਹਿਤ ਬਿਨਾ ਦਰ ਚੋਟਾਂ ਖਾਵੈ। ਰਹਿਤ ਤੋਂ ਬਿਨਾ ਸਿੱਖ ਨਹੀਂ ਹੈ ਤੇ ਰਹਿਤ ਬਿਨਾ ਚੋਟਾਂ ਖਾਊਗਾ। ਤਾਂ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਜਾਗਤ ਜੋਤ ਜਪੈ ਨਿਸਵਾਸਰ, ਏਕ ਬਿਨਾ ਮਨ ਨੈਕ ਨਾ ਆਨੈ, ਪੂਰਨ ਪ੍ਰੇਮ ਪ੍ਰਤੀਤ ਸਜੈ, ਬ੍ਰਤ ਗੋਰ ਮੜੀ ਭਟ ਮੂਲ ਨਾ ਮਾਨੈ। ਮਹਾਰਾਜ ਕਹਿੰਦੇ ਜਾਗਤ ਜੋਤ ਉਹ ਪਰਮਾਤਮਾ ਦੀ ਜਾਗਦੀ ਜੋਤ ਨੂੰ ਇੱਕ ਓੰਕਾਰ ਨਾਲ ਜੁੜਦਾ। ਜਾਗਤ ਜੋਤ ਜਪੈ ਨਿਸਵਾਸਰ, ਉਹ ਪਰਮਾਤਮਾ ਦਾ ਸਿਮਰਨ ਦਿਨ ਰਾਤ ਕਰਦਾ। ਜਾਗਤ ਜੋਤ ਜਪੈ ਨਿਸਵਾਸਰ, ਏਕ ਬਿਨਾ ਮਨ ਨੈਕ ਨਾ ਆਨੈ, ਪੂਰਨ ਪ੍ਰੇਮ ਪ੍ਰਤੀਤ ਸਜੈ, ਬ੍ਰਤ ਗੋਰ ਮੜੀ ਮਠ ਭੂਲ ਨਾ ਮਾਨੈ। ਮਹਾਰਾਜ ਨੇ ਸਾਨੂੰ ਜੋ ਸਰੂਪ ਦਿੱਤਾ, ਆਓ ਗੁਰੂ ਵਾਲੇ ਬਣੀਏ, ਅੰਮ੍ਰਿਤ ਛਕੀਏ, ਗੁਰੂ ਵਾਲੇ ਬਣ ਕੇ ਰਹਿਤ ਬਹਿਤ ਕਮਾਈਏ। ਅੰਮ੍ਰਿਤ ਪੀਆ ਸਤਿਗੁਰ ਦੀਆ, ਮੇਰੇ ਗੁਰੂ ਦਾ ਦਿੱਤਾ ਹੋਇਆ ਅੰਮ੍ਰਿਤ ਛਕ ਕੇ ਸਾਡਾ ਖਾਲਸਾ ਸਾਜਨਾ ਦਿਵਸ ਮਨਾਇਆ ਤਾਂ ਹੀ ਸਫਲ ਹੈ। ਗੁਰੂ ਦੇ ਉਪਦੇਸ਼ ਨੂੰ ਕਮਾ ਕੇ ਅੰਮ੍ਰਿਤ ਅਭਿਲਾਸੀ ਬਣੀਏ। ਅਭਿਲਾਸੀ ਭੁੱਖ ਲੱਗੇ, ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਈ ਚੱਲੀਐ। ਦੁੱਖ ਜਿੱਦੇ ਮਿਟਣੇ ਆ, ਜਿੱਦੇ ਨਾਮ ਦੀ ਭੁੱਖ ਲੱਗੀ। ਮਹਾਰਾਜ ਕਿਰਪਾ ਕਰਨ। ਖਾਲਸਾ ਸਾਜਨਾ ਦਿਵਸ ਦੀ ਲੱਖ ਲੱਖ ਵਧਾਈ ਹੋਵੇ। ਕੱਲ੍ਹ ਨੂੰ ਵਿਸਾਖੀ ਦਾ ਦਿਹਾੜਾ ਹੈ, ਕੱਲ੍ਹ ਨੂੰ ਆਪਾਂ ਕਲਾਸ ਨਹੀਂ ਲਾਵਾਂਗੇ ਕਿਉਂਕਿ ਵਿਸਾਖ ਦੇ ਦਿਹਾੜੇ ਦੀ ਭਾਈ ਨਿਰਭੈ ਸਿੰਘ ਜੀ ਕਥਾ ਕਰਨਗੇ। ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣ ਕੇ ਲੋਕ ਸੁਖੀਏ ਪਰਲੋਕ ਸੁਹੇਲੇ ਬਣਾਓ। ਸਾਰੀਆਂ ਸੰਗਤਾਂ ਨੂੰ ਫੇਰ ਖਾਲਸਾ ਸਾਜਨਾ ਦਿਵਸ ਦੀ ਲੱਖ ਲੱਖ ਵਧਾਈ ਹੋਵੇ ਜੀ।
ਕਬੀਰ ਰਾਮ ਨਾ ਛੋ ਕਬੀਰ ਰਾਮ ਨਾ ਛੋਡੀਐ। ਕਬੀਰ ਮਨ ਮੁੰਡਿਆ ਨਹੀਂ, ਕੇਸ ਮੁੰਡਾਏ ਕਾਇ। ਜੋ ਕਿਛ ਕੀਆ ਸੋ ਮਨ ਕੀਆ, ਮੁੰਡਾ ਮੁੰਡ ਅਜਾਇ।
ਕਬੀਰ ਮਨ ਮੂੰਡਿਆ ਨਹੀਂ, ਕੇਸ ਮੁੰਡਾਏ ਕਾਏ, ਜੋ ਕਿਛ ਕੀਆ ਸੋ ਮਨ ਕੀਆ, ਮੁੰਡਾ ਮੂੰਡ ਅਜਾਏ।
ਹੁਣ ਸਾਰੇ ਅਡੰਬਰ ਕਰ ਲਏ, ਮਨ ਤਾਂ ਵਸ 'ਚ ਨਹੀਂ ਆਇਆ। ਕਿਸੇ ਨੇ ਜਟਾਂ ਧਾਰ ਲੀਆਂ, ਕਿਸੇ ਨੇ ਘੋਨ ਮੋਨ ਕਰ ਲਿਆ। ਤਾਂ ਹੀ ਤਾਂ ਭਗਤ ਕਬੀਰ ਜੀ ਕਹਿੰਦੇ ਨੇ, ਨਗਨ ਫਿਰਤ ਜੋ ਪਾਈਐ ਜੋਗ, ਬਣ ਕਾ ਮਿਰਗ ਮੁਕਤ ਸਭ ਹੋਗ। ਜੇ ਕਹਿੰਦਾ ਨੰਗੇ ਫਿਰਨਾ ਮਿਲਦਾ ਹੁੰਦਾ, ਫਿਰ ਬਣ ਤੇ ਮਿਰਗ ਤਾਂ ਨੰਗੇ ਹੀ ਫਿਰਦੇ ਆ ਸਾਰੇ। ਨਗਨ ਫਿਰਤ ਜੋ ਪਾਈਐ ਜੋਗ, ਬਣ ਕਾ ਮਿਰਗ ਮੁਕਤ ਸਭ ਹੋਗ। ਕਿਆ ਨਾਂਗੇ ਕਿਆ ਵਾਧੇ ਚਾਮ, ਜਬ ਨਹੀਂ ਚੀਨਸ ਆਤਮ ਰਾਮ। ਕੀ ਨੰਗੇ ਫਿਰਨਾ ਹੈਗਾ, ਕੀ ਉੱਤੇ ਖੱਲੀ ਪਾ ਲੈਣੀ ਹੈ, ਜਿੰਨਾ ਚਿਰ ਆਤਮ ਰਾਮ ਨੂੰ ਆਪਣੀ ਆਤਮਾ ਦੀ ਪਹਿਚਾਣ ਨਹੀਂ ਕਰਨਾ। ਮੂੰਡ ਮੁੰਡਾਏ ਜੋ ਸਿੱਧ ਪਾਈ, ਮੁਕਤੀ ਭੇੜ ਨਾ ਗਈਆ ਕਾਈ। ਜੇ ਮੂੰਡ ਮੁੰਡਾਏ ਤਾਂ ਹੋ ਜਾਣਾ, ਤੇ ਭੇਡਾਂ ਤਾਂ ਆਏ ਸਾਲ ਮੁੰਦੇ ਹੈਗੇ, ਫਿਰ ਭੇਡਾਂ ਹੀ ਮੁਕਤ ਹੋ ਜਾਂਦੀਆਂ। ਮੂੰਡ ਮੁੰਡਾਏ ਜੋ ਸਿੱਧ ਪਾਈ, ਮੁਕਤੀ ਭੇੜ ਨਾ ਗਈਆ ਕਾਈ। ਕਹੋ ਕਬੀਰ ਸੁਣੋ ਨਰ ਭਾਈ, ਐ ਮੇਰੇ ਭਰਾਵੋ ਸੁਣੋ, ਰਾਮ ਨਾਮ ਬਿਨ ਕਿਨ ਗਤ ਪਾਈ। ਉਹ ਪਰਮਾਤਮਾ ਦੇ ਨਾਮ ਬਿਨਾਂ ਮੁਕਤੀ ਨਹੀਂ ਮਿਲਣੀ। ਸਿਰ ਮੁਨਾ ਲਿਆ, ਇਹਦੇ ਨਾਲ ਕੀ ਹੋਣਾ ਹੈਗਾ? ਜਿਹੜਾ ਮਨ ਹੈ ਉਹ ਤਾਂ ਮੁੰਡਿਆ ਨਹੀਂ ਹੈ। ਕੰਮ ਤਾਂ ਸਾਰੇ ਪੰਗੇ ਤਾਂ ਸਾਰੇ ਮਨ ਪਾਉਂਦਾ ਹੈਗਾ, ਇਹ ਮੁੰਡਿਆ ਨਹੀਂ, ਕੇਸ ਮੁੰਡਾ ਲਿਆ, ਕੁਝ ਨਹੀਂ ਹੋਣਾ।
ਕਬੀਰ ਰਾਮ ਨਾ ਛੋਡੀਐ, ਤਨ ਧਨ ਜਾਇ ਤਾ ਜਾਉ। ਚਰਨ ਕਮਲ ਚਿਤ ਬੇਧਿਆ, ਰਾਮਹਿ ਨਾਮ ਸਮਾਉ।
ਇਸ ਕਰਕੇ ਭਾਈ ਪਰਮਾਤਮਾ ਦਾ ਨਾਮ ਨਾ ਛੱਡੋ। ਕਬੀਰ ਰਾਮ ਨਾ ਛੋਡੀਐ, ਤਨ ਧਨ ਜਾਏ ਤਾਂ ਜਾਓ। ਮੇਰਾ ਤਨ ਜਾਂਦਾ ਰਹੇ, ਧਨ ਜਾਂਦਾ ਰਹੇ, ਪਰ ਵਾਹਿਗੁਰੂ ਤੇਰੀ ਯਾਦ ਨਾ ਭੁੱਲ ਜੇ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਨੇ, ਤਨ ਧਨ ਸੌਂਪੈ ਸੁਖ ਦਿਓ, ਅਰਜੇ ਨੀਕੈ ਧਾਮ। ਕਹੋ ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਨਾ ਰਾਮ। ਇਹ ਜਿਹਨੇ ਤੈਨੂੰ ਦਿੱਤੇ ਨੇ ਨਾ, ਉਹਨੂੰ ਯਾਦ ਕਰ। ਇਹ ਜੇ ਜਾਂਦੇ ਐ ਕੋਈ ਗੱਲ ਨਹੀਂ, ਪਰ ਤੇਰੇ ਜੀਵਨ ਦੇ ਵਿੱਚੋਂ ਪਰਮਾਤਮਾ ਦਾ ਨਾਮ ਨਹੀਂ ਜਾਣਾ ਚਾਹੀਦਾ। ਚਰਨ ਕਮਲ ਚਿੱਤ ਬੇਧਿਆ, ਰਾਮੈ ਨਾਮ ਸਮਾਓ। ਉਹ ਪਰਮਾਤਮਾ ਦੇ ਚਰਨਾਂ ਦੇ ਨਾਲ ਮਨ ਨੂੰ ਬੰਨ੍ਹ ਲਾ। ਮੂੰਹ ਲਾਲਣ ਸਿਉ ਪ੍ਰੀਤ ਬਣੀ, ਤੋਰੀ ਨਾ ਟੂਟੈ ਛੋਰੀ ਨਾ ਛੂਟੈ, ਐਸੀ ਮਾਧੋ ਖਿੰਚ ਤਨੀ।
ਕਬੀਰ ਜੋ ਹਮ ਜੰਤ ਬਜਾਵਤੇ, ਟੂਟ ਗਈ ਸਭ ਤਾਰ। ਜੰਤ ਵਿਚਾਰਾ ਕਿਆ ਕਰੈ, ਚੱਲੇ ਬਜਾਵਨ ਹਾਰ।
ਕਬੀਰ ਜੋ ਹਮ ਜੰਤ ਬਜਾਵਤੇ, ਟੂਟ ਗਈ ਸਭ ਤਾਰ। ਜੰਤ ਵਿਚਾਰਾ ਕਿਆ ਕਰੈ, ਚੱਲੇ ਬਜਾਵਣ ਹਾਰ। ਅਸੀਂ ਤਾਂ ਰੋਜ਼ ਜਿਹੜਾ ਬਾਜਾ ਵਜਾਉਂਦੇ ਆਂਗੇ, ਵਿਕਾਰਾਂ ਦਾ ਵਜਾਉਂਦੇ ਆਂਗੇ ਨਾ। ਜੰਤ ਦਾ ਮਤਲਬ ਹੈ ਬਾਜਾ, ਤਾਰਾਂ। ਕਬੀਰ ਜੋ ਹਮ ਜੰਤ ਬਜਾਵਦੇ, ਜਿਹੜਾ ਬਾਜਾ ਵਜਾਉਂਦੇ ਆ ਉਹਦੀਆਂ ਤਾਰਾਂ ਹੀ ਟੁੱਟ ਗਈਆਂ। ਤਾਰਾਂ ਕਿਹੜੀਆਂ ਨੇ? ਸਾਡੇ ਦੇਹ ਅਭਿਆਸ ਦੀਆਂ, ਵਿਕਾਰਾਂ ਦੀਆਂ। ਇਹ ਮਨ ਦੇ ਫੁਰਨੇ। ਮਨ ਮੁੰਡਿਆ ਨਹੀਂ ਕੇਸ ਮੁੰਡਾਏ ਕਾਏ। ਉਹ ਘੋਨ ਮੋਨ ਤਾਂ ਹੋ ਗਿਆ, ਕਿਸੇ ਨੇ ਜਟਾਂ ਰੱਖ ਲਈਆਂ, ਉਹ ਜਿਹੜਾ ਮਨ ਹੈ ਉਹ ਕੰਟਰੋਲ 'ਚ ਨਹੀਂ ਆਇਆ। ਮਹਾਰਾਜ ਕਹਿੰਦੇ ਹੁਣ ਮੇਰੇ ਮਨ ਦੀਆਂ ਜਿਹੜਾ ਵਿਕਾਰਾਂ ਵਾਲੀਆਂ ਮੋਹ ਦੀਆਂ ਤੰਦਾਂ ਤਾਰਾਂ ਸੀਗੀਆਂ, ਉਹ ਟੁੱਟ ਗਈਆਂ।
ਦੇਹ ਦੇ ਆਸ ਸਰੀਰਕ ਮੋਹ ਦੀਆਂ ਤਾਰਾਂ ਨੇ ਜਿਹੜੀਆਂ ਪਰਮਾਤਮਾ ਦੇ ਨਾਮ ਵਿੱਚ ਜਦੋਂ ਰੰਗਿਆ ਗਿਆ ਨਾ ਮਨ, ਕਬੀਰ ਰਾਮ ਨਾ ਛੋਡੀਐ ਤਨ ਧਨ ਜਾਏ ਤਾਂ ਜਾਓ, ਚਰਨ ਕਮਲ ਚਿਤ ਬੇਧਿਆ ਰਾਮ। ਜਦੋਂ ਉਹ ਪਰਮਾਤਮਾ ਦੇ ਨਾਮ ਨਾਲ ਚਿੱਤ ਬੰਨਿਆ ਗਿਆ ਤਾਂ ਫਿਰ ਜਿਹੜੀਆਂ ਸੰਸਾਰੀ ਦੇਹ ਦੇ ਆਸ ਦੀਆਂ ਵਿਕਾਰਾਂ ਦੀਆਂ ਤੰਦਾਂ ਸੀ, ਇਹ ਸਾਰੀਆਂ ਟੁੱਟ ਗਈਆਂ। ਤੇ ਜਦੋਂ ਸਾਰੀਆਂ ਤੰਦਾਂ ਟੁੱਟ ਗਈਆਂ, ਜਦੋਂ ਫਿਰ ਇਹ ਤੰਦਾਂ ਹੀ ਨਹੀਂ ਰਹੀਆਂ ਤੇ ਜਿਹੜਾ ਇਹਨੂੰ ਵਜਾਉਣ ਵਾਲਾ ਸਾਡਾ ਮਨ ਹੈ, ਜਦੋਂ ਮਨ ਹੀ ਨਹੀਂ ਰਿਹਾ ਫਿਰ ਤਾਰਾਂ ਕਿਹਨੇ ਵਜਾਉਣੀਆਂ ਨੇ? ਮਨ ਤਾਂ ਸਿਰਫ ਪਰਮਾਤਮਾ ਦੇ ਨਾਮ ਵਿੱਚ ਜਦੋਂ ਰੰਗਿਆ ਗਿਆ, ਇਹ ਸਾਰੀਆਂ ਜਿਹੜੀਆਂ ਵਿਕਾਰਾਂ ਦੀਆਂ ਤਾਰਾਂ ਨੇ ਉਹ ਟੁੱਟ ਗਈਆਂ ਹਨ।
ਕਬੀਰ ਮਾਇ ਮੁੰਡੋ ਤਹ ਗੁਰੂ ਕੀ, ਜਾ ਤੇ ਭਰਮ ਨ ਜਾਇ। ਆਪ ਡੁੱਬੇ ਚਹੁ ਵੇਦ ਮਹਿ, ਚੇਲੇ ਦੀਏ ਬਹਾਇ।
ਕਬੀਰ ਮਾਏ ਮੂੰਡੋ ਤਿਹ ਗੁਰੂ ਕੀ, ਜਾ ਤੇ ਭਰਮ ਨ ਜਾਏ। ਭਗਤ ਕਬੀਰ ਜੀ ਕਹਿੰਦੇ ਭਾਈ ਉਹ ਜੀ ਜਿਹੜਾ ਗੁਰੂ ਵੀ ਬਣਿਆ ਬੈਠਾ ਹੈਗਾ ਤੇ ਪਰ ਜਿਹਦੇ ਪਹਿਲਾਂ ਤਾਂ ਆਪਦੇ ਮਨ ਦਾ ਭਰਮ ਨਹੀਂ ਗਿਆ ਤੇ ਲੋਕਾਂ ਦੇ ਮਿਟਾਉਂਦਾ ਹੈਗਾ, ਉਹ ਉਹਦੀ ਮਾਂ ਦਾ ਫਿਰ ਸਿਰ ਕਿਉਂ ਨਾ ਮੁੰਨਿਆ ਜਾਵੇ। ਸਿਰ ਮੁੰਨਣਾ ਨਾ ਇਹ ਇੱਕ ਵੱਡਾ ਗੁਨਾਹ ਸੀਗਾ। ਪੁਰਾਤਨ ਸਮਿਆਂ ਦੇ ਵਿੱਚ ਇਹ ਮੁੰਡਣ ਦੀ ਰੀਤ ਹੈ। ਦੁਆਪਰ ਯੁੱਗ ਦਾ ਆਖਰੀ ਰਾਜਾ ਰਾਜਾ ਜਨਮੇਜਾ ਹੋਇਆਗਾ। ਪਾਂਡਵਾਂ ਦੇ ਤੇਰ੍ਹਵੇਂ ਚੌਦ੍ਹਵੇਂ ਥਾਂ ਤੇ ਛਤਰਪਤੀ ਰਾਜਾ ਸੀ, ਉੱਥੋਂ ਇਹ ਪ੍ਰਥਾ ਸ਼ੁਰੂ ਹੋਈ ਹੈ। ਇਹ ਆਪਾਂ ਪਹਿਲਾਂ ਵਿਚਾਰ ਵੀ ਕੀਤਾ ਸੀ। ਉਹਨੇ ਜਦੋਂ ਜੱਗ ਕੀਤਾ, ਉਹ ਤਿੰਨ ਕਰ ਜੱਗ ਅਠਾਰਾਂ ਘਾਏ, ਉਹ ਅਠਾਰਾਂ ਬਾਹਮਣਾਂ ਦਾ ਕਤਲ ਕੀਤਾ, ਉਹਨੂੰ ਸਰਾਪ ਵੀ ਲੱਗਿਆ। ਤੇ ਜਿਹੜੇ ਕੋ ਭੱਜ ਭੁੱਜ ਗਏ, ਉਹ ਕਹਿੰਦਾ ਕਿਸੇ ਬਾਹਮਣ ਨੂੰ ਨਹੀਂ ਛੱਡਣਾ, ਸਭ ਨੂੰ ਮਾਰ ਦੇਣਾ। ਕਿਉਂ? ਕਿਉਂਕਿ ਉਹ ਬ੍ਰਾਹਮਣ ਉਹ ਜੱਗ ਕਰਦੇ ਕਰਦੇ ਰਾਜੇ ਦੀ ਇਸਤਰੀ ਦੇ ਕੱਪੜੇ ਦੇਖ ਕੇ ਹੱਸ ਪਏ ਸੀ। ਇੰਨਾ ਗੁੱਸੇ 'ਚ ਆਇਆ, ਕਹਿੰਦਾ ਸਾਰੇ ਬ੍ਰਾਹਮਣ ਕਤਲ ਕਰ ਦਿਓ। ਉਹ ਅਠਾਰਾਂ ਪਾਠ ਕਰਦੇ ਤਾਂ ਉੱਥੇ ਹੀ ਮਾਰੇ, ਤੇ ਜਿਹੜੇ ਭੱਜ ਭੁੱਜ ਗਏ ਕਹਿੰਦਾ ਛੱਡਣਾ ਕਿਸੇ ਨੂੰ ਨਹੀਂ। ਤੇ ਜਦੋਂ ਫਿਰ ਲੋਕ ਫਰਿਆਦ ਕਰੇ, ਕਹਿੰਦੇ ਚਲੋ ਛੱਡ ਦਿੰਦੇ ਆ, ਇਹੋ ਜਿਹੀ ਸਜ਼ਾ ਦਿਓ ਵੀ ਜਿਹੜੇ ਮਰਿਆਂ ਨੂੰ ਭੈੜੇ ਹੋਣ। ਕਹਿੰਦੇ ਜੀ ਇਹਨਾਂ ਦੇ ਫਿਰ ਸਿਰ ਮੁੰਨ ਦਿਓ। ਦੁਆਪਰ ਯੁੱਗ ਦਾ ਜਿੱਥੇ ਅੰਤ ਹੁੰਦਾ ਉਹਦਾ ਛਤਰਪਤੀ ਰਾਜਾ ਰਾਜਾ ਜਨਮੇਜਾ ਪਾਂਡਵਾਂ ਦੀ ਚੌਦ੍ਹਵੀਂ ਪੰਦਰ੍ਹਵੀਂ ਅੰਸ਼ ਚੋਂ ਹੈ। ਸਭ ਤੋਂ ਮੌਤ ਤੋਂ ਭੈੜੀ ਸਜ਼ਾ ਦੇਣ ਵਾਸਤੇ ਫਿਰ ਦੋਨਾਂ ਬ੍ਰਾਹਮਣਾਂ ਦੇ ਸਿਰ ਮੁੰਡਣ ਕੀਤੇ, ਜਿੱਥੋਂ ਮੁੰਡਣ ਦੀ ਰੀਤ ਸ਼ੁਰੂ ਹੁੰਦੀ ਹੈ। ਤੇ ਫਿਰ ਨਾਲ ਐਂ ਕਹਿੰਦਾ ਵੀ ਤੁਸੀਂ ਸਾਡੇ ਦੇਸ਼ ਚੋਂ ਵੀ ਨਿਕਲ ਜਾਓ, ਤੁਹਾਡੇ ਵਰਗੇ ਪਤਿਤ ਬੰਦੇ ਚਾਹੀਦੇ ਨਹੀਂ। ਉਹ ਫਿਰ ਜਦੋਂ ਬਾਹਰ ਨਿਕਲੇ ਤੇ ਸੰਸਾਰ ਸਾਰਾ ਕੇਸਾਧਾਰੀ ਸੀਗਾ, ਤੇ ਫਿਰ ਉਹ ਦੇਖਣ ਵੀ ਇਹ ਇਹ ਕੌਣ ਹੈ। ਉਹ ਫਿਰ ਕਹਿੰਦੇ ਵੀ ਕੀ ਗੱਲ ਤੁਸੀਂ ਕਹੋ? ਕਹਿੰਦੇ ਵੀ ਸਾਡੀ ਮਾਂ ਮਰ ਗਈ।
ਤਾਂ ਸਿਰ ਮੁੰਨਿਆ, ਸੋਗ ਕੀਤਾ। ਤੇ ਅੱਜ ਵੀ ਸਿਰ ਕੇਸਾਂ ਹਿੰਦੂ ਮਤ ਮੁੰਡਣ ਕਰਦਾ। ਉਹ ਹੈ ਤਾਂ ਕੁਰੀਤ ਸੀਗੀ, ਉਹਨੂੰ ਗ੍ਰਹਿਣ ਕਰ ਲਿਆ। ਅੱਜ ਵੀ ਜਦੋਂ ਕਿਸੇ ਮੇਰੇ ਹਿੰਦੂ ਵੀਰ ਦਾ ਮਾਂ ਪਿਤਾ ਚੜ੍ਹਾਈ ਕਰਦਾ, ਇਹ ਸਿਰ ਮੁੰਨ ਲੈਂਦੇ ਆ ਵੱਡੀ ਪੱਧਰ ਤੇ। ਤੇ ਸੀ ਕੁਰੀਤ, ਉਹਨਾਂ ਨੂੰ ਇੱਕ ਸਜ਼ਾ ਦਿੱਤੀ ਸੀ, ਪਰ ਅੱਜ ਮੈਨੂੰ ਅੱਜ ਤਾਂ ਸਿੱਖ ਮੁੰਨੀ ਜਾਂਦੇ ਆ, ਹਿੰਦੂ ਮਤ ਦੀ ਛੱਡੋ ਗੱਲ, ਉਹ ਸਾਰੇ ਨਾਈ ਦੇ ਬਹਿ ਕੇ ਤੇ ਸਾਰਾ ਕੁਛ ਖਵਾ ਪਾਈ ਜਾਂਦੇ। ਮਹਾਰਾਜ ਕਹਿੰਦੇ ਉਹ ਗੁਰੂ ਦੀ ਮਾਂ ਦਾ ਮੂੰਹ ਸਿਰ ਕਿਉਂ ਨਾ ਮੁੰਨ ਦਿਓ ਜਿਹਤੋਂ ਭਰਮ ਨਹੀਂ ਗਿਆ। ਜਿਹਨੂੰ ਤੀਜੇ ਪਾਤਸ਼ਾਹ ਮਹਾਰਾਜ ਕਹਿੰਦਾ, ਗੁਰੂ ਜਿਨ੍ਹਾਂ ਕਾ ਅੰਧਲਾ ਸਿੱਖ ਵੀ ਅੰਧੇ ਕਰਮ ਕਰੇਣ। ਜਿਹਦਾ ਗੁਰੂ ਅੰਨ੍ਹਾ ਉਹਦੇ ਚੇਲੇ ਵੀ ਅੰਨੇ ਕੰਮ ਕਰਨੇ। ਗੁਰੂ ਜਿਨ੍ਹਾਂ ਕਾ ਅੰਧਲਾ ਸਿੱਖ ਵੀ ਅੰਧੇ ਕਰਮ ਕਰੇਣ, ਉਹ ਭਾਣੇ ਚੱਲਣ ਆਪਣਾ ਨਿਤ ਝੂਠੋ ਝੂਠ ਬਲੇਣ। ਉਹ ਆਪਣੇ ਭਾਣੇ ਚੱਲਦੇ ਆ। ਗੁਰੂ ਸਾਡਾ ਪਰਮਾਤਮਾ ਦੇ ਹੁਕਮ ਚੱਲਿਆਗਾ। ਸਾਡੇ ਪਹਿਲੇ ਗੁਰੂ ਨੇ ਕਿਹਾ ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਤੇ ਦਸਵੇਂ ਪਾਤਸ਼ਾਹ ਜੀ ਮੇਰਾ ਪਿਤਾ ਕਹਿੰਦਾ, ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਮੈਂ ਜਗਤ ਦਾ ਤਮਾਸ਼ਾ ਦੇਖਣ ਆਇਆ, ਜਿਵੇਂ ਜਿਵੇਂ ਮੇਰਾ ਵਾਹਿਗੁਰੂ ਕਹਿੰਦਾ ਮੈਂ ਉਵੇਂ ਕਰ ਦਾਂਗਾ। ਤੇ ਮਹਾਰਾਜ ਕਹਿੰਦੇ ਜਿਹੜੇ ਝੂਠੇ ਹੋਏ ਭਾਣੇ ਚੱਲਣ ਆਪਣਾ, ਨਿਤ ਝੂਠੋ ਝੂਠ ਬਲੇਣ, ਕੂੜ ਕੁਸੱਤ ਕਮਾਵਦੇ। ਕਰਦੇ ਕੀ ਆ? ਕੂੜ ਕਸੱਤ ਕਮਾਵਦੇ, ਪਰ ਨਿੰਦਾ ਸਦਾ ਕਰੇਣ, ਓਏ ਆਪ ਡੁੱਬੇ ਪਰ ਨਿੰਦਕਾ ਸਗਲੇ ਕੁਲ। ਜਿਨ੍ਹਾਂ ਦਾ ਆਪ ਦਾ ਮਨ ਦਾ ਭਰਮ ਨਹੀਂ ਗਿਆ, ਉਹਨਾਂ ਦੇ ਮਾਂ ਦਾ ਸਿਰ ਕਿਉਂ ਨਾ ਮੁੰਨ ਦਿਓ, ਕਿਉਂਕਿ ਆਪ ਡੁੱਬੇ ਚਉ ਵੇਦ ਮੈਂ ਚੇਲੇ ਦੀਏ। ਉਹਨੇ ਆਪ ਤਾਂ ਡੁੱਬਣਾ ਹੀ ਹੈ ਤੇ ਸਾਰੇ ਚੇਲਿਆਂ ਨੂੰ ਵੀ ਡੋਬ ਦੇਣਾ ਹੈ।
ਕਬੀਰ ਜੇਤੇ ਪਾਪ ਕੀਏ, ਰਾਖੇ ਤਲੈ ਦੁਰਾਈ। ਪ੍ਰਗਟ ਭਏ ਨਿਦਾਨ ਸਭ, ਜਬ ਪੂਛੇ ਧਰਮ ਰਾਇ।
ਕਬੀਰ ਜੇਤੇ ਪਾਪ ਕੀਏ ਰਾਖੇ ਤਲੈ ਦੁਰਾਏ। ਭਗਤ ਜੀ ਕਹਿੰਦੇ ਨੇ ਜਿੰਨੇ ਪਾਪ ਕਰਦਾ ਮਨੁੱਖ ਲੁਕਾਉਂਦਾ ਹੈਗਾ, ਪਰਦਾ ਪਾਉਂਦਾ ਹੈ। ਰਾਖੈ ਤਲੈ ਦੁਰਾਏ, ਪਰਦੇ ਪਾਉਂਦਾ ਹੈਗਾ। ਪ੍ਰਗਟ ਭਏ ਨਿਦਾਨ ਸਭ, ਜਬ ਪੁੱਛੇ ਧਰਮ ਰਾਏ। ਮਹਾਰਾਜ ਕਹਿੰਦੇ ਜਿੱਦੇ ਉਹਨੇ ਪੁੱਛਣਾ ਨਾ, ਉਹਦੇ ਸਾਰੇ ਸਾਹਮਣੇ ਖੜ ਜਾਣੇ ਆ, ਇੱਥੇ ਤਾਂ ਪਰਦਾ ਪਾ ਲੇਗਾ। ਮਹਾਰਾਜ ਕਹਿੰਦੇ ਅੰਤਰ ਬਹਿ ਕੇ ਕਰਮ ਕਮਾਵੈ, ਸੋ ਚਉ ਕੁੰਟੀ ਜਾਣੀਐ। ਅੰਦਰ ਬਹਿ ਕੇ ਕਰਮ ਕਮਾਇਆ, ਚਾਰੇ ਕੁੰਡਾਂ 'ਚ ਢੋਲ ਵੱਜਣਾ। ਜੋ ਧਰਮ ਕਮਾਵੈ ਤਿਸ ਧਰਮ ਨਾਉ ਹੋਵੈ, ਪਾਪ ਕਮਾਵੈ ਪਾਪੀ ਜਾਣੀਐ। ਅੰਦਰ ਬਹਿ ਕੇ ਕਮਾਇਆ ਹੋਇਆ ਜੋ ਤੁਸੀਂ ਕਰਮ ਕੀਤਾ ਹੈਗਾ, ਉਹ ਇੱਕ ਦਿਨ ਪ੍ਰਗਟ ਹੋ ਜਾਣਾ ਹੈਗਾ। ਜੇ ਸੱਚ ਕੀਤਾ ਤੁਹਾਡਾ ਨਾਂ ਧਰਮੀ ਪੈ ਜਾਊਗਾ। ਜੋ ਧਰਮ ਕਮਾਵੈ ਤਿਸ ਧਰਮ ਨਾਉ ਹੋਵੈ, ਉਹਦਾ ਨਾਮ ਧਰਮੀ ਪੈ ਜਾਣਾ। ਪਾਪ ਕਮਾਵੈ ਪਾਪੀ ਜਾਣੀਐ। ਤੇ ਮਹਾਰਾਜ ਪੰਜਵੇਂ ਪਾਤਸ਼ਾਹ ਕਹਿੰਦੇ ਉਗਰ ਗਿਆ ਜੈਸੇ ਖੋਟਾ ਢਬੂਆ, ਜਾਂ ਨਦਰ ਸਰਾਫੀ ਆਇਆ।
ਜਦੋਂ ਸਰਾਫ ਕੋਲੇ ਨਾ ਤੁਸੀਂ ਇੱਥੇ ਸੋਨੇ ਕੰਨਾਂ 'ਚ ਪਾ ਕੇ, ਨਕਲੀ ਪਾ ਕੇ, ਹਾਰ ਪਾ ਕੇ ਫਿਰ ਸਕਦੇ ਹੋਗੇ, ਕਹਿ ਸਕਦੇ ਹੋ ਮੈਂ ਸੋਨੇ ਦੇ ਗਹਿਣੇ ਪਾਏ ਆ, ਪਰ ਜਿਹਦੇ ਸਰਾਫ ਕੋਲ ਗਿਆ ਉਹਨੇ ਦੱਸਣਾ ਇਹ ਨਕਲੀ ਹੈ। ਉਹਨੇ ਕਸਵੱਟੀ ਲਾਈ ਨਾ, ਜਦੋਂ ਗੁਰੂ ਦੀ ਕਸਵੱਟੀ ਲੱਗਣੀ ਹੈ ਇਹ ਪਾਪ ਤੁਹਾਡੇ ਗੁੱਝੇ ਨਹੀਂ ਰਹਿਣੇ। ਉਗੜ ਗਿਆ ਜੈਸੇ ਖੋਟਾ ਢੱਗਿਆ ਢਬੂਆ ਨਦਰ ਸਰਾਫੈ ਆਇਆ। ਜਦੋਂ ਸਰਾਫ ਦੀ ਨਜ਼ਰ ਪਿਆ ਉਹ ਖੋਟਾ ਢਬੂਆ ਪ੍ਰਗਟ ਹੋ ਗਿਆ। ਕਿਉਂ? ਮਹਾਰਾਜ ਕਹਿੰਦੇ ਅੰਤਰਜਾਮੀ ਸਭ ਕੁਛ ਜਾਣੈ ਉਸ ਤੇ ਕਹਾਂ ਛਪਾਇਆ। ਉਹ ਸਾਰਾ ਕੁਝ ਜਾਣਦਾ, ਉਹ ਤੋਂ ਕਿਵੇਂ ਛਪਾ ਲੇਗਾ? ਜਿਹਨੂੰ ਆਪਾਂ ਆਸਾ ਦੀ ਵਾਰ ਦੇ ਵਿੱਚ ਪੜ੍ਹਿਆ ਨਾ, ਨਾਨਕ ਜੀ ਉਪਾਏ ਕੈ ਲਿਖ ਨਾਵੈ ਧਰਮ ਬਹਾਲਿਆ, ਉਥੈ ਸੱਚੇ ਹੀ ਸੱਚ ਨਿਬੜੈ ਚੁਣ ਵੱਖ ਕੱਢੇ ਜਜਮਾਲਿਆ, ਥਾਉ ਨਾ ਪਾਇਣ ਕੂੜਿਆਰ। ਉਥੇ ਜਗ੍ਹਾ ਨਹੀਂ ਮਿਲਣੀ ਪਾਪੀਆਂ ਨੂੰ। ਕਬੀਰ ਜੇਤੇ ਪਾਪ ਕੀਏ ਰਾਖੇ ਤਲੈ ਦੁਰਾਏ, ਪ੍ਰਗਟ ਭਏ ਨਿਦਾਨ ਸਭ ਜਬ ਪੁੱਛੈ ਧਰਮ ਰਾਏ। ਜਦੋਂ ਉਹਦੀ ਦਰਗਾਹ ਜਾਣੇ, ਇੱਥੇ ਵੀ ਬਹੁਤ ਵਾਰੀ ਉੱਗੜ ਜਾਂਦੇ ਆ, ਕਿਸੇ ਦੇ ਨਹੀਂ ਵੀ ਉੱਗੜਦੇ, ਪਰ ਦਰਗਾਹ ਦੇ ਵਿੱਚ ਸਭ ਦੇ ਉੱਗੜਨੇ ਆ। ਨਾਨਕ ਜੀ ਉਪਾਏ ਕੈ ਲਿਖ ਨਾਵੈ ਧਰਮ ਬਹਾਲਿਆ, ਉਥੈ ਸੱਚੇ ਹੀ ਸੱਚ ਨਿਬੜੈ ਚੁਣ ਵੱਖ ਕੱਢੇ ਜਜਮਾਲਿਆ, ਥਾਉ ਨਾ ਪਾਇਣ ਕੂੜਿਆਰ ਮੂੰਹ ਕਾਲੇ ਦੋਜਕ ਚਾਲਿਆ, ਤੇਰੇ ਨਾਏ ਰੱਤੇ ਸੇ ਜਿਣ ਗਏ ਹਾਰ ਗਏ ਸੇ ਠੱਗਣ। ਜਿਹੜੇ ਤੇਰੇ ਨਾਮ ਨਾਲ ਰੱਤੇ ਜਾਣਗੇ, ਰੰਗੇ ਜਾਣਗੇ, ਉਹ ਬਾਜੀ ਜਿੱਤ ਜਾਣਗੇ, ਹਾਰ ਗਏ ਸੇ ਠੱਗਣ। ਜਿਹੜੇ ਜੀਵਨ ਦੇ ਵਿੱਚ ਵਿਕਾਰ ਕਰਨਗੇ ਉਹਨਾਂ ਨੇ ਠੱਗੇ ਜਾਣਾਗਾ, ਉਹਨਾਂ ਨੇ ਮੁੱਠੇ ਜਾਣਾ। ਲਿਖ ਨਾਵੈ ਧਰਮ ਬਹਾਲਿਆ। ਧੰਨ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਨੇ ਜਿਹੜੇ ਤੇਰੇ ਨਾਮ ਵਿੱਚ ਰੱਤੇ ਜਾਂਦੇ ਨੇ ਉਹ ਜੀਵਨ ਦੀ ਬਾਜੀ ਜਿੱਤ ਜਾਂਦੇ ਨੇ। ਤੇਰੇ ਨਾਏ ਰੱਤੇ ਸੇ ਜਿਣ ਗਏ ਹਾਰ ਗਏ ਸੇ। ਆਓ ਆਪਾਂ ਵੀ ਉਹਦੇ ਨਾਮ ਦੇ ਵਿੱਚ ਰੰਗੇ ਜਾਈਏ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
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 ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਾਰੀਆਂ ਸੰਗਤਾਂ ਦਾ ਧੰਨਵਾਦ, ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ।
ਜਿਹੜੇ ਅੰਮ੍ਰਿਤ ਵੇਲੇ ਰਹਿਮਤਾਂ ਬਖਸ਼ਦੇ ਨੇ, ਉੱਦਮ ਬਖਸ਼ਦੇ ਨੇ, ਫਿਰ ਪ੍ਰੇਰਦੇ ਨੇ, ਪ੍ਰੇਰ ਕੇ ਆਪਣੀ ਗੋਦੀ 'ਚ ਬਿਠਾ ਕੇ ਕਹਿਣ ਸੁਣਨ ਦੀ ਸਮਰੱਥਾ ਬਖਸ਼ਦੇ ਨੇ। ਮਹਾਰਾਜ ਕਿਰਪਾ ਕਰਨ, ਕਹਿਆ ਸੁਣਿਆ ਵਿਚਾਰਿਆ ਸਾਡੇ ਜੀਵਨ ਦਾ ਹਿੱਸਾ ਬਣ ਜਾ ਕੇ, ਤਾਂ ਕਿ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ।